ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ 2022 ਦੇ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਮਾਨਦਾਰੀ ਦਾ ਢੰਡੋਰਾ ਪਿੱਟਦੇ ਅਕਸਰ ਸਾਹਮਣੇ ਆਉਂਦੇ ਸੀ। ਜੇਕਰ ਗੱਲ ਕਰੀਏ ਇਮਾਨਦਾਰੀ ਦੀ, ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਕਿ ਮੇਰੇ ਤੋਂ ਉੱਤੇ ਇਮਾਨਦਾਰ ਕੋਈ ਵੀ ਨਹੀਂ ਹੋ ਸਕਦਾ। ਮੇਰੇ ਵਿਧਾਇਕਾਂ ਤੇ, ਮੇਰੇ ਮੰਤਰੀਆਂ ਤੋਂ ਜਾਂ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਸਾਡੀ ਇਮਾਨਦਾਰੀ ਦੀ ਮਿਸਾਲ ਹੈ। ਪੰਜਾਬ ਦੇ ਵਿੱਚ ਹੁੰਮ ਹੁੰਮ ਕੇ ਇਮਾਨਦਾਰੀ ਦੇ ਜਿਹੜੇ ਨੇ ਨਾਅਰੇ ਲਾਏ ਗਏ, ਲੇਕਿਨ ਜਿਵੇਂ ਜਿਵੇਂ ਦਿਨ ਬੀਤਦੇ ਗਏ, ਇਮਾਨਦਾਰੀ ਦੇ ਜਿਹੜੇ ਨਾਅਰੇ ਲਾਏ ਜਾਂਦੇ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਉਹ ਹੌਲੀ ਹੌਲੀ ਜੱਗ ਜ਼ਾਹਿਰ ਹੁੰਦੇ ਨਜ਼ਰ ਆ ਗਏ। ਜੇਕਰ ਗੱਲ ਕਰੀਏ ਪਿਛਲੇ ਦਿਨਾਂ ਵਿੱਚ, ਪਿਛਲੇ ਕਈ ਮਹੀਨਿਆਂ ਵਿੱਚ ਕਈ ਇਮਾਨਦਾਰ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਵਿਧਾਇਕ, ਉਹ ਲੋਕਾਂ ਦੇ ਸਾਹਮਣੇ ਜੱਗ ਜ਼ਾਹਿਰ ਹੋਏ, ਕਿਸ ਤਰ੍ਹਾਂ ਲੋਕਾਂ ਕੋਲੋਂ ਉਹਨਾਂ ਨੇ ਲੁੱਟਿਆ ਵੀ, ਘਸੁੱਟਿਆ ਵੀ, ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਅਸੀਂ ਇਮਾਨਦਾਰ ਹਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਕਸਰ ਹੀ ਇਹ ਕਹਿੰਦੇ ਨਜ਼ਰ ਆਉਂਦੇ ਸੀ ਕਿ ਜਿਹੜੇ ਨੇ ਕਾਂਗਰਸ ਦੇ ਵਿਧਾਇਕ, ਉਹ ਜਿਹੜੇ ਨੇ ਬਿਲਕੁਲ ਭ੍ਰਿਸ਼ਟਾਚਾਰੀ ਕਰਦੇ ਨੇ, ਭ੍ਰਿਸ਼ਟਾਚਾਰੀ ਕਰਕੇ ਉਹਨਾਂ ਨੇ ਜਿਹੜੀ ਹੈ ਕਾਂਗਰਸ ਸਰਕਾਰ ਦੀ ਨੀਂਹ ਰੱਖੀ ਤੇ ਕਾਂਗਰਸ ਦੇ ਵਿੱਚ ਰਹਿ ਕੇ ਉਹਨਾਂ ਨੇ ਲੁੱਟਿਆ, ਘਸੁੱਟਿਆ। ਲੇਕਿਨ ਇਸ ਵਾਰੀ ਕਾਂਗਰਸ ਨੇ ਉਲਟ ਜਵਾਬ ਦੇ ਦਿੱਤਾ ਹੈ। ਕਾਂਗਰਸ ਦਾ ਇੱਕ ਵੱਡਾ ਆਗੂ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਖਿਲਾਫ ਖੜਾ ਹੋ ਗਿਆ ਹੈ ਤੇ ਜਿਹੜੇ ਉਹਨੇ ਜਵਾਬ ਮੰਗੇ ਨੇ, ਆਮ ਆਦਮੀ ਪਾਰਟੀ ਉਹਦਾ ਜਵਾਬ ਦੇਣ ਵਿੱਚ ਜਿਹੜਾ ਹੈ ਪਿੱਛੇ ਹਟ ਰਹੀ ਹੈ, ਨਜ਼ਰਾਂ ਚੁਰਾ ਰਹੀ ਹੈ ਤੇ ਇਮਾਨਦਾਰੀ ਦਾ ਸਬੂਤ ਤੱਕ ਨਹੀਂ ਦੇ ਪਾ ਰਹੀ। ਜੇ ਗੱਲ ਕਰੀਏ ਤਾਂ ਜਿੱਥੇ ਹੁਣ ਹਰਪਾਲ ਸਿੰਘ ਚੀਮਾ, ਜਿਹੜੇ ਵਿੱਤ ਮੰਤਰੀ ਨੇ ਪੰਜਾਬ ਦੇ, ਹਰਪਾਲ ਸਿੰਘ ਚੀਮਾ ਨੂੰ ਵੱਡੇ ਸਵਾਲ ਖੜੇ ਕੀਤੇ ਨੇ ਪ੍ਰਤਾਪ ਸਿੰਘ ਬਾਜਵਾ ਨੇ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਤੁਸੀਂ ਇਮਾਨਦਾਰੀ ਦੀਆਂ ਬੜੀਆਂ ਸਹੁੰਆਂ ਦਿੰਦੇ ਨਜ਼ਰ ਆਉਂਦੇ ਹੋ, ਤੁਸੀਂ ਕਹਿੰਦੇ ਜੇ ਕਿ ਜਿਹੜੇ ਨੇ ਕਾਂਗਰਸ ਪਾਰਟੀ ਦੇ ਵਿੱਚ ਸਾਰੇ ਭ੍ਰਿਸ਼ਟਾਚਾਰੀ ਨੇ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਹੈ, ਲੇਕਿਨ ਤੁਸੀਂ ਪੰਜਾਬ ਨਾਲ ਕੀ ਕਰ ਰਹੇ ਹੋ? ਵੱਡਾ ਮੁੱਦਾ ਖੜਾ ਹੋ ਗਿਆ ਹੈ, ਜਿਹਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨਾਲ ਨਾ ਹੀ ਅੱਖਾਂ ਮਿਲਾਈਆਂ ਗਈਆਂ ਹਰਪਾਲ ਸਿੰਘ ਚੀਮਾ ਵੱਲੋਂ ਤੇ ਨਾ ਹੀ ਜਵਾਬ ਦਿੱਤਾ ਗਿਆ, ਕਿਉਂਕਿ ਹਰਪਾਲ ਸਿੰਘ ਚੀਮਾ ਨੇ ਜਿਹੜੇ ਵੱਡੇ ਸਵਾਲ ਪੁੱਛੇ ਨੇ, ਉਹਨਾਂ ਸਵਾਲਾਂ ਦਾ ਜਵਾਬ ਦੇਣ ਵਿੱਚ ਹਿਚਕਚਾ ਰਹੇ ਸੀ ਜਿਹੜੇ ਨੇ ਹਰਪਾਲ ਸਿੰਘ ਚੀਮਾ। ਪ੍ਰਤਾਪ ਸਿੰਘ ਬਾਜਵਾ ਦੇ ਸਵਾਲਾਂ ਨੇ ਹਰਪਾਲ ਸਿੰਘ ਚੀਮਾ ਦੀ ਨੀਂਹ ਨੂੰ ਪਲਟ ਕੇ ਰੱਖ ਦਿੱਤਾ ਹੈ। ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ ਵਾਰ-ਵਾਰ ਕਿਹਾ ਗਿਆ ਕਿ ਇਮਾਨਦਾਰੀ ਦੀਆਂ ਸਹੁੰਆਂ ਦਿੱਤੀਆਂ ਗਈਆਂ ਕਿ ਆਮ ਆਦਮੀ ਪਾਰਟੀ ਵਿੱਚ ਇਮਾਨਦਾਰ ਨੇ, ਲੇਕਿਨ ਜਿਸ ਤਰੀਕੇ ਦੇ ਨਾਲ ਸ਼ਰਾਬ ਦੇ ਘੁਟਾਲਿਆਂ ਦੇ ਵਿੱਚ ਦੇਖੇ ਗਏ, ਤਿਹਾੜ ਜੇਲ੍ਹ ਤੋਂ ਆਏ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਦੀ ਗੱਲ ਕਰ ਲਈਏ ਜਾਂ ਫਿਰ ਸਤਿੰਦਰ ਜੈਨ ਦੀ ਗੱਲ ਕਰ ਲਈਏ, ਤੇ ਕਾਫੀ ਵੱਡੇ ਇਲਜ਼ਾਮਾਂ ਤੋਂ ਬਾਅਦ ਪੰਜਾਬ 'ਚ ਆ ਕੇ ਇਹਨਾਂ ਨੇ ਆਪਣੀ ਜਿਹੜੀ ਹੈ ਪਹੁੰਚ ਬਣਾਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਥਰੂ ਜੇ ਕਹਿ ਲਈਏ, ਤੇ ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ ਨੇ ਵੀ ਵੱਡੇ ਰਾਜ਼ ਖੋਲ੍ਹ ਕੇ ਰੱਖ ਦਿੱਤੇ ਨੇ। ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ 32 ਸ਼ਰਾਬ ਦੀਆਂ ਜਿਹੜੀਆਂ ਨੇ ਫੈਕਟਰੀਆਂ ਨੇ, ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ 1.25 ਕਰੋੜ ਰੁਪਈਆ ਤੁਸੀਂ ਇੱਕ ਮਹੀਨੇ ਦਾ ਲੈਂਦੇ ਹੋ, ਜਿਹਦੇ 'ਚ ਇੱਕ ਸਾਲ ਦਾ 40 ਕਰੋੜ ਰੁਪਈਆ ਬਣਦਾ ਹੈ। 35 ਤੋਂ 40 ਕਰੋੜ ਫੈਕਟਰੀਆਂ ਤੋਂ ਲਿਆ ਕੇ ਤੁਸੀਂ ਕਿੱਥੇ ਇਸਤੇਮਾਲ ਕਰ ਰਹੇ ਹੋ? ਕਿੱਥੇ ਤੁਸੀਂ ਉਹ ਪੈਸਾ ਪੰਜਾਬ ਦੇ ਲੋਕਾਂ ਤੇ ਵਰਤ ਰਹੇ ਹੋ? ਕਿੱਥੇ ਉਹ ਫੰਡ ਜਾ ਰਿਹਾ ਹੈ? ਉਹਨਾਂ ਨੇ ਕਿਹਾ ਹਰਪਾਲ ਸਿੰਘ ਚੀਮਾ ਨੂੰ ਇਹਦਾ ਹਵਾਲਾ ਦੇਣਾ ਪਵੇਗਾ, ਜਿਹੜਾ ਆਪਣੇ ਆਪ ਨੂੰ ਇਮਾਨਦਾਰ ਦੱਸਦਾ ਹੈ। ਤਾਂ ਦੂਸਰੇ ਪਾਸੇ ਇਹ 32 ਫੈਕਟਰੀਆਂ ਦਾ ਜਿਹੜਾ ਹੈ ਹਵਾਲਾ ਇਹਨੂੰ ਦੇਣਾ ਪਵੇਗਾ, ਕਿਉਂਕਿ ਇਹ ਵਿੱਤ ਮੰਤਰੀ ਹੈ ਪੰਜਾਬ ਦਾ। ਇਹ ਦੂਸਰਿਆਂ ਨੂੰ ਤਾਂ ਭ੍ਰਿਸ਼ਟਾਚਾਰੀ ਦੱਸਦਾ ਹੈ, ਲੇਕਿਨ ਆਪ ਉਹ ਪੈਸਾ ਕਿੱਥੇ ਇਸਤੇਮਾਲ ਕਰ ਰਿਹਾ ਹੈ? ਦੂਸਰੇ ਪਾਸੇ ਜੇਕਰ ਗੱਲ ਕਰੀਏ, ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਅਮਿਤ ਸ਼ਾਹ ਨੂੰ ਮਿਲਣ ਗਏ ਨੇ, ਉਹ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਨਾਲ ਕਿਉਂ ਨਹੀਂ ਲੈ ਕੇ ਗਏ? ਕੀ ਵਿੱਚ ਕਨਸੋਆਂ ਚੱਲ ਰਹੀਆਂ ਨੇ? ਕੀ ਬੀਜੇਪੀ ਦੇ ਵਿੱਚ ਕੋਈ ਜਾਣ ਦੀ ਸਾਜ਼ਿਸ਼ ਹੋ ਰਹੀ ਹੈ, ਜਾਂ ਫਿਰ ਇਹ ਕਹਿ ਲਈਏ ਕਿ ਹਰਪਾਲ ਸਿੰਘ ਚੀਮਾ ਨੂੰ ਬਚਾਇਆ ਜਾ ਰਿਹਾ ਹੈ, ਜਾਂ ਫਿਰ ਦਾਲ ਹੀ ਕਾਲੀ ਹੈ, ਜਾਂ ਫਿਰ ਕਹਿ ਲਈਏ ਕਿ ਦਾਲ ਦੇ ਵਿੱਚ ਜਿਹੜੇ ਨੇ ਸਾਰੇ ਹੀ ਕੰਕਰ ਭਰੇ ਹੋਏ ਨੇ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਪਾਲੇ ਤੋਂ ਡਰਦੇ ਤਾਂ ਨਹੀਂ ਅਮਿਤ ਸ਼ਾਹ ਕੋਲ ਇਕੱਲੇ ਪਹੁੰਚ ਗਏ? ਕਿਉਂਕਿ ਜਿਸ ਤਰੀਕੇ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਨੇ ਵੱਡੇ ਜਵਾਬ ਮੰਗੇ ਨੇ, ਉਸ ਜਵਾਬ ਦੇ ਚੱਲਦਿਆਂ ਜਿਹੜੇ ਨੇ ਪੈਰ ਛੱਡਦੇ ਨਜ਼ਰ ਆ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ। ਲੇਕਿਨ ਇਹਨਾਂ ਸਵਾਲਾਂ ਦਾ ਜਵਾਬ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੁਹਾਨੂੰ ਦੇਣਾ ਪੈਣਾ ਹੈ। ਹੁਣ ਜਨਤਾ ਜਵਾਬ ਮੰਗ ਰਹੀ ਹੈ, ਪਾਰਟੀਆਂ ਜਵਾਬ ਮੰਗ ਰਹੀਆਂ ਨੇ। ਦੂਜਿਆਂ ਨੂੰ ਤਾਂ ਭ੍ਰਿਸ਼ਟਾਚਾਰੀ ਕਹਿਣਾ ਬੜਾ ਸੌਖਾ ਹੈ, ਲੇਕਿਨ ਹੁਣ ਤੁਸੀਂ ਜਵਾਬ ਕਦੋਂ ਦਿਓਗੇ, ਉਹਦੀ ਵੀ ਉਡੀਕ ਲੋਕਾਂ ਨੇ ਨਜ਼ਰ ਟਿਕਾ ਕੇ ਰੱਖੀ ਹੋਈ ਹੈ।